ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਤੇਈ ਪੋਹ ਸਤਾਰਾਂ ਸੌ ਤੇਈ ਬਿਕਰਮੀ, ਅੰਗਰੇਜ਼ੀ ਦੀ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਵਾਲੇ ਦਿਨ ਗੁਰੂ ਤੇਗ ਬਹਾਦਰ ਜੀ ਦੇ ਘਰ ਮਾਤਾ ਗੁਜਰੀ ਜੀ ਦੀ ਕੁੱਖੋਂ ਪਟਨਾ ਸਾਹਿਬ ਵਿਖੇ ਹੋਇਆ। ਮਾਮਾ ਕਿਰਪਾਲ ਚੰਦ ਜੀ ਘਰ ਪਰਿਵਾਰ ਦਾ ਪੂਰਾ ਧਿਆਨ ਰੱਖਦੇ ਸਨ। ਗੁਰੂ ਤੇਗ ਬਹਾਦਰ ਜੀ ਆਪ ਤਾਂ ਅਸਾਮ ਨੂੰ ਚਲੇ ਗਏ, ਪਰ ਆਪਣੀ ਪਤਨੀ ਮਾਤਾ ਗੁਜਰੀ ਜੀ ਨੂੰ ਪਟਨੇ ਛੱਡ ਗਏ। ਨਾਲ ਉਹਨਾਂ ਦੇ ਵੀਰ ਕਿਰਪਾਲ ਚੰਦ ਜੀ ਅਤੇ ਆਪਣੀ ਮਾਤਾ ਨਾਨਕੀ ਜੀ ਅਤੇ ਹੋਰ ਪ੍ਰੇਮੀ ਸਿੱਖਾਂ ਤੇ ਸੇਵਕਾਂ ਨੂੰ ਵੀ ਛੱਡ ਗਏ। ਉਹਨਾਂ ਦੇ ਮਗਰੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਇੱਥੇ ਹੋਇਆ। ਪਟਨੇ ਵਿੱਚ ਗੁਰਸਿੱਖੀ ਪ੍ਰਤੀ ਪਿਆਰ ਘਰ ਘਰ ਵਿੱਚ ਸੀ। ਆਪ ਜੀ ਦੇ ਅਵਤਾਰ ਤੇ ਘਰ ਘਰ ਖੁਸ਼ੀਆਂ ਹੋਈਆਂ। ਫਿਰ ਆਸਾਮ ਗੁਰੂ ਜੀ ਨੂੰ ਖਬਰ ਘੱਲੀ ਗਈ। ਉੱਥੇ ਸਿੱਖਾਂ ਨੇ ਤੇ ਰਾਜੇ ਦੀ ਫੌਜ ਨੇ ਬੜੇ ਜਸ਼ਨ ਮਨਾਏ। ਪੰਜਾਬ ਵਿੱਚ ਖਬਰ ਆਈ ਤਾਂ ਗੁਰਸਿੱਖਾਂ ਦੇ ਘਰ ਵੀ ਵਧਾਈਆਂ ਵੱਜੀਆਂ। ਇੱਕ ਮੁਸਲਮਾਨ ਫਕੀਰ ਰੱਬ ਦੀ ਬੰਦਗੀ ਕਰਨ ਵਾਲਾ ਉਸ ਸਮੇਂ ਹੋਇਆ ਸੀ, ਜੋ ਕਿ ਕੈਂਥਲ ਦੇ ਲਾਗੇ ਕਰਨਾਲ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਪੀਰ ਭੀਖਨ ਸ਼ਾਹ। ਇਹਨਾਂ ਨੂੰ ਇੱਕ ਚਾਨਣਾ ਦਿਸਿਆ। ਇਹਨਾਂ ਨੇ ਦੇਖਿਆ ਕਿ ਇਸ ਚਾਨਣ ਵਿੱਚ ਇੱਕ ਬੜਾ ਉੱਚੇ ਮਹਾਂਪੁਰਖ, ਜੋ ਉਹਨਾਂ ਦੇ ਪੈਗੰਬਰਾਂ ਤੋਂ ਵੀ ਵੱਡੇ ਹਨ, ਧਰਤੀ ਉੱਤੇ ਆਏ ਹਨ। ਫਿਰ ਇਹਨਾਂ ਨੇ ਇਹ ਵੀ ਵੇਖ ਲਿਆ ਕਿ ਉਹ ਪਟਨੇ ਸ਼ਹਿਰ ਵਿੱਚ ਫਲਾਣੇ ਮਕਾਨ ਵਿੱਚ ਉਤਰੇ ਹਨ। ਇਹ ਵੀ ਦੇਖ ਲਿਆ ਕਿ ਉਹ ਲੋਕਾਂ ਨੂੰ ਸੁੱਖ ਦੇਣ ਵਾਸਤੇ ਆਏ ਹਨ ਅਤੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਲਈ ਆਏ ਹਨ। ਸੋ ਸ਼ਾਹ ਭੀਖ ਨੂੰ ਪਿਆਰ ਆ ਗਿਆ ਤੇ ਕਈ ਸੌ ਮੀਲ ਦਾ ਸਫ਼ਰ ਤੈਅ ਕਰਕੇ ਪਟਨੇ ਪਹੁੰਚ ਗਿਆ। ਉੱਥੇ ਪਹੁੰਚ ਕੇ ਉਹਨਾਂ ਨੇ ਗੁਰੂ ਘਰ ਦੀ ਡਿਉਢੀ ਵਿੱਚ ਅਲਖ ਜਗਾਈ। ਘਰ ਦੇ ਰਾਖੇ ਚੋਬਦਾਰ ਨੇ ਪੁੱਛਿਆ, ਸਾਈਂ ਲੋਕ ਜੀ, ਤੁਸੀਂ ਕਿਉਂ ਆਏ ਹੋ? ਤਾਂ ਤਾਂ ਉਹਨਾਂ ਨੇ ਆਖਿਆ, ਸਾਹਿਬਜ਼ਾਦੇ ਦੇ ਦਰਸ਼ਨ ਕਰਨ ਆਏ ਹਾਂ। ਮੈਂ ਆਪਣੇ ਧਿਆਨ ਵਿੱਚ ਵੇਖਿਆ ਹੈ ਕਿ ਇੱਕ ਬੜੇ ਤੇਜ ਵਾਲੇ ਬਾਲਕ ਦਾ ਜਨਮ ਹੋਇਆ ਹੈ। ਘਰ ਵਿੱਚ ਪਹਿਲਾਂ ਤਾਂ ਮਾਮਾ ਜੀ ਤੇ ਹੋਰਨਾਂ ਨੇ ਸ਼ੱਕ ਕੀਤਾ ਕਿ ਇਹ ਕੋਈ ਗੁੱਝਾ ਵੈਰੀ ਨਾ ਹੋਵੇ, ਪਰ ਫੇਰ ਤਸੱਲੀ ਆ ਗਈ ਤਾਂ ਇੱਕ ਡਿਉਢੀ ਵਿੱਚ ਦੀਵਾਨ ਲਾ ਕੇ ਸੋਹਣੇ ਬਾਲਕ ਨੂੰ ਮਾਮਾ ਜੀ ਲੈ ਆਏ। ਹੋਰ ਸਿੱਖ ਸੰਗਤ ਵੀ ਆ ਜੁੜੀ। ਸ਼ਾਹ ਭੀਖ ਨੇ ਦਰਸ਼ਨ ਕਰਕੇ ਮੱਥਾ ਟੇਕਿਆ, ਚਰਨ ਅੱਖਾਂ ਨੂੰ ਲਾਏ, ਫੇਰ ਦੋ ਨਿੱਕੀਆਂ ਮਟਕੀਆਂ ਮਠਿਆਈ ਦੀਆਂ ਅੱਗੇ ਕੀਤੀਆਂ। ਇਹਨਾਂ ਦੋਹਾਂ ਉੱਤੇ ਸੋਹਣੇ ਬਾਲਕ ਨੇ ਆਪਣੇ ਹੱਥ ਲਾ ਦਿੱਤੇ। ਸਾਰੇ ਦੇਖਣ ਵਾਲੇ ਹੈਰਾਨ ਹੋ ਗਏ। ਸ਼ਾਹ ਭੀਖ ਨੇ ਕਿਹਾ ਕਿ ਧੰਨ ਹੋ, ਧੰਨ ਹੋ। ਫਿਰ ਮੱਥਾ ਟੇਕਿਆ ਤੇ ਜੋ ਕੁਛ ਭੇਟਾ ਚੜਾਉਣ ਵਾਸਤੇ ਲਿਆਇਆ ਸੀ, ਉਸ ਨੇ ਅੱਗੇ ਧਰ ਦਿੱਤੀ। ਫੇਰ ਮੱਥਾ ਟੇਕ ਕੇ ਮਾਮਾ ਜੀ ਨੂੰ ਸ਼ੁਕਰ ਸ਼ੁਕਰ ਆਖ ਕੇ ਅਦਬ ਨਾਲ ਬਾਹਰ ਆ ਗਿਆ। ਬਾਹਰ ਆਏ ਨੂੰ ਉਸ ਦੇ ਮੁਰੀਦਾਂ ਨੇ, ਅਰਥਾਤ ਚੇਲਿਆਂ ਨੇ ਪੁੱਛਿਆ, ਆਪ ਜੀ ਉਹ ਮਠਿਆਈ ਦੀਆਂ ਦੋਵੇਂ ਮਟਕੀਆਂ ਮੋੜ ਲਿਆਏ, ਇਹ ਨਾ ਭੇਟਾ ਕੀਤੀਆਂ? ਤਾਂ ਸ਼ਾਹ ਭੀਖ ਕਹਿਣ ਲੱਗਾ, ਮੈਂ ਤਾਂ ਇਹ ਪਰਖਣ ਵਾਸਤੇ ਕੀਤੀਆਂ ਸਨ। ਮੇਰੀ ਪੁੱਛ ਸੀ ਕਿ ਤੁਸੀਂ ਬੜੇ ਤੇਜ਼ ਵਾਲੇ ਹੋ, ਕਿਸ ਨੂੰ ਰੱਖੋਗੇ ਕਿ ਮਾਰੋਗੇ, ਹਿੰਦੂਆਂ ਨੂੰ ਕਿ ਮੁਸਲਮਾਨਾਂ ਨੂੰ? ਜਦ ਸਾਹਿਬਜ਼ਾਦੇ ਬੜੇ ਤੇਜ਼ ਵਾਲੇ ਨੇ ਦੋਹੀਂ ਹੱਥਾਂ ਦੋਵਾਂ ਨੂੰ ਛੁਆ ਦਿੱਤੇ ਤਾਂ ਮੈਂ ਸਮਝ ਗਿਆ, ਆਖਦੇ ਹਨ ਅਸੀਂ ਨਾ ਹਿੰਦੂ ਨਾ ਮੁਸਲਮਾਨ ਦਾ ਨਾਸ਼ ਕਰਨਾ ਹੈ, ਅਸਾਂ ਤਾਂ ਜ਼ੁਲਮ ਦਾ ਨਾਸ਼ ਕਰਨਾ ਹੈ, ਸਾਡਾ ਵੈਰ ਕਿਸੇ ਨਾਲ ਵੀ ਨਹੀਂ। ਸੁਣੋ ਮੇਰੇ ਮੁਰੀਦੋ, ਇਸ ਬਾਲਕ ਨੂੰ ਰੱਬ ਜੀ ਨੇ ਘੱਲਿਆ ਹੈ, ਸਾਰੇ ਅਦਬ ਕਰੋ ਤੇ ਮੱਥਾ ਟੇਕੋ। ਇਸ ਤਰ੍ਹਾਂ ਸ਼ਾਹ ਭੀਖ ਦਰਸ਼ਨ ਕਰਕੇ ਆਪਣੇ ਦੇਸ਼ ਮੁੜ ਆਏ। ਅੱਗੇ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਾਹਿਬ ਜੀ ਦੇ ਬਾਲ ਛੋਜਾਂ ਦੀ। ਜਿਵੇਂ ਕਿ ਬੱਚੇ ਮਾਵਾਂ ਦੀਆਂ ਗੋਦੀਆਂ ਵਿੱਚ ਹੀ ਪਲਦੇ ਹਨ, ਆਪ ਵੀ ਆਪਣੀ ਪਿਆਰੀ ਮਾਤਾ ਦੀ ਗੋਦੀ ਵਿੱਚ ਖੇਲ-ਖੇਲ ਕੇ ਪਲੇ। ਮਾਂ ਬੜੇ ਲਾਡਾਂ ਨਾਲ ਪਾਲਦੀ ਸੀ। ਦਾਦੀ, ਜਿਨ੍ਹਾਂ ਦਾ ਨਾਉਂ ਮਾਤਾ ਨਾਨਕੀ ਜੀ ਸੀ, ਬਹੁਤ ਲਾਡ ਲਡਾਉਂਦੀ ਸੀ। ਮਾਮਾ ਕਿਰਪਾਲ ਚੰਦ ਵੀ ਬਹੁਤ ਪਿਆਰ ਕਰਦੇ ਸਨ ਤੇ ਲਾਡ ਵੀ ਲਡਾਉਂਦੇ ਸਨ ਤੇ ਹਰ ਤਰ੍ਹਾਂ ਦੀ ਰਾਖੀ ਵੀ ਕਰਦੇ ਸਨ। ਬਾਲਕ ਗੁਰੂ ਜੀ ਦਾ ਨਾਮ ਗੋਬਿੰਦ ਰਾਏ ਰੱਖਿਆ ਗਿਆ ਤੇ ਦਾਦੀ ਲਾਡ ਨਾਲ ਗੋਬਿੰਦ ਗੋਬਿੰਦ ਕਰਕੇ ਆਵਾਜ਼ਾਂ ਮਾਰਦੀ। ਬਾਲਕ ਗੁਰੂ ਬਹੁਤ ਸੋਹਣੇ ਸਨ, ਆਪ ਬੜੇ ਹਸਮੁਖ ਸਨ। ਹੋਰਨਾਂ ਬਾਲਾਂ ਵਾਂਗੂ ਆਪ ਜੀ ਰੋਂਦੇ ਨਹੀਂ ਸਨ। ਦਿਨੋਂ ਦਿਨ ਵੱਡੇ ਹੋ ਰਹੇ ਸਨ। ਪਹਿਲਾਂ ਖਿਡੌਣਿਆਂ ਨਾਲ ਖੇਡਣ ਲੱਗੇ ਤੇ ਫੇਰ ਵੱਡੇ ਹੋਏ ਤਾਂ ਰਿੜ੍ਹਦੇ ਰਿੜ੍ਹਦੇ ਖੜੋਣ ਲੱਗ ਪਏ। ਆਪ ਰਿੜ੍ਹਦੇ ਵੀ ਬੈਠ ਕੇ ਸਨ। ਇਸ ਤਰ੍ਹਾਂ ਦਿਨੋਂ ਦਿਨ ਵੱਡੇ ਹੋ ਗਏ। ਮਾਂ ਬੜੇ ਲਾਡ ਨਾਲ ਸੋਹਣੇ ਸੋਹਣੇ ਕੱਪੜੇ ਪਵਾਉਂਦੀ ਸੀ। ਜਦੋਂ ਜ਼ਰਾ ਹੋਰ ਸਿਆਣੇ ਹੋਏ, ਤੁਰਨ ਫਿਰਨ ਲੱਗ ਪਏ ਤਾਂ ਮਾਤਾ ਜੀ ਆਪ ਜੀ ਦੇ ਸੀਸ 'ਤੇ ਪੱਗ ਬੰਨ੍ਹ ਦਿਆ ਕਰਦੇ ਸਨ। ਇੱਕ ਦਿਨ ਕਿਸੇ ਬੀਬੀ ਨੇ ਸੋਹਣੀ ਜਿਹੀ ਨਿੱਕੀ ਅਨਮੋਲ ਖੰਭਾਂ ਦੀ ਕਲਗੀ, ਜੋ ਜੜਾਊ ਜਗ੍ਹਾ ਉੱਤੇ ਲੱਗੀ ਹੋਈ ਸੀ, ਲਿਆ ਕੇ ਭੇਟ ਕੀਤੀ। ਮਾਤਾ ਜੀ ਨੇ ਉਹ ਕਲਗੀ ਕਦੇ-ਕਦੇ ਪੱਗ ਵਿੱਚ ਸਜਾ ਦੇਣੀ। ਉਸ ਦਿਨ ਤੋਂ ਹੀ ਤਦੇ ਲੋਕੀ ਕਲਗੀਆਂ ਵਾਲਾ ਕਹਿਣ ਲੱਗ ਪਏ। ਹੁਣ ਵਰੇਸ ਬਾਲਾਂ ਨਾਲ ਖੇਡਣ ਦੀ ਆ ਗਈ। ਕਦੇ ਆਪਣੇ ਵਿਹੜੇ ਵਿੱਚ, ਕਦੇ ਗਲੀਆਂ ਵਿੱਚ ਤੇ ਕਦੇ ਬਾਜ਼ਾਰਾਂ ਵਿੱਚ ਖੇਡਦੇ ਤੇ ਕਦੇ ਗੰਗਾ ਕਿਨਾਰੇ ਜਾ ਨਿਕਲਦੇ। ਪਤਾ ਹੀ ਨਹੀਂ ਲੱਗਾ ਕਦੋਂ ਤੇ ਕਿੰਜ ਤਰਨਾ ਸਿੱਖ ਗਏ। ਮਾਮਾ ਜੀ ਰਾਖੀ ਰੱਖਦੇ, ਨਾਲ ਵੀ ਜਾਂਦੇ, ਬੇੜੀਆਂ ਵਿੱਚ ਆਪ ਲੈ ਚੜ੍ਹਦੇ, ਪਰ ਬਾਲ ਗੁਰੂ ਜੀ ਆਪਣੇ ਆਪ ਵੀ ਅਚਰਜ ਖੇਡਾਂ ਰਚਾਉਂਦੇ ਸਨ। ਬੱਚਿਆਂ ਨੂੰ ਫੌਜਾਂ ਵਾਂਗੂ ਖੜ੍ਹਿਆਂ ਕਰਕੇ ਆਪਣੇ ਹੁਕਮ ਦਿੰਦੇ, ਅੱਗੇ ਪਿੱਛੇ ਤੋਰਦੇ, ਖੜ੍ਹਾ ਕਰਦੇ, ਭਜਾਉਂਦੇ ਤੇ ਰੋਕਦੇ। ਸਭ ਬੱਚੇ ਮਗਰ ਮਗਰ ਹੁਕਮ ਮੰਨਦੇ ਤੁਰਦੇ।
ਆਪਣੇ ਸਾਥੀ ਬਾਲਾਂ ਨੂੰ ਬਾਲਕ ਸ੍ਰੀ ਗੋਬਿੰਦ ਸਿੰਘ ਜੀ ਕਈ ਵੇਰ ਘਰ ਲਿਆਉਂਦੇ, ਪੰਗਤ ਲਵਾ ਕੇ ਰੋਟੀ ਖਵਾਉਂਦੇ। ਜਦ ਬੇੜੀ ਦੀ ਸੈਰ ਨੂੰ ਜਾਂਦੇ ਜਾਂ ਬਾਗਾਂ ਦੀ ਸੈਰ ਨੂੰ ਜਾਂਦੇ ਤਾਂ ਬਾਲਾਂ ਦੀ ਆਪਣੀ ਸੈਨਾ ਵੀ ਨਾਲ ਲੈ ਜਾਂਦੇ। ਬਾਜ਼ਾਰ ਵਿੱਚ ਕੋਈ ਬਾਹਰੋਂ ਆਇਆ ਪੁੱਛਦਾ ਕਿ ਬੱਚੇ ਅਨੋਖੀਆਂ ਖੇਲਾਂ ਖੇਲਦੇ ਹਨ, ਕੌਣ ਹੈ ਇਹਨਾਂ ਦਾ ਮੀਰੀ ਸਰਦਾਰ? ਤਾਂ ਕਿਸੇ ਦੱਸਣਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਹਿਬਜ਼ਾਦਾ ਗੋਬਿੰਦ ਹੈ। ਜੇ ਉਸ ਪੁੱਛਣਾ ਉਹ ਗੋਬਿੰਦ ਕਿਹੜਾ ਹੈ, ਤਾਂ ਕਿਸੇ ਦੱਸਣਾ ਤੂੰ ਸਿਆਣ ਕਰ ਲੈ ਸਾਰੇ ਮੁੰਡਿਆਂ ਦੀ, ਜਿਸ ਦੀ ਪੱਗ ਵਿੱਚ ਕਲਗੀ ਹੋਵੇਗੀ ਉਹ ਹੈ ਗੋਬਿੰਦ। ਸਾਰਿਆਂ ਨੂੰ ਮਗਰ ਪਿੱਛੇ ਲਾ ਕੇ ਤੋਰਨ ਵਾਲਾ ਤੇ ਨਵੀਆਂ ਖੇਡਾਂ ਦੱਸਣ ਵਾਲਾ। ਪੂਰੇ ਗੁਰ ਦਾ ਬਾਲਕ ਜੋ ਹੋਇਆ, ਇਹ ਬੜੇ ਤੇਜ ਵਾਲਾ ਹੈ, ਇਹ ਧੁਰੋਂ ਰੱਬ ਜੀ ਪਾਸੋਂ ਆਇਆ ਹੈ। ਇਹ ਗੱਲ ਵੀ ਲੋਕਾਂ ਵਿੱਚ ਫੈਲ ਗਈ ਕਿ ਇਹ ਬਾਲਕ ਕਿਸੇ ਵੇਲੇ ਡਾਢੀ ਖੁਸ਼ੀ ਕਿ ਗੁੱਸੇ ਵਿੱਚ ਜੋ ਕੁਛ ਆਖ ਦਿੰਦਾ ਹੈ ਉਹ ਪੂਰਾ ਹੋ ਜਾਂਦਾ ਹੈ। ਇਸ ਕਰਕੇ ਨਾਲ ਦੇ ਖੇਲਣ ਵਾਲੇ ਬਾਲਕ ਤੇ ਗੁਰਸਿੱਖ ਬੀਬੀਆਂ ਵੀ ਭੈ ਮੰਨਣ ਲੱਗ ਪਈਆਂ ਸਨ। ਪਰ ਬੜੇ ਅਚਰਜ ਦੀ ਗੱਲ ਹੈ ਕਿ ਇੱਕ ਦਿਨ ਕੁਛ ਬੀਬੀਆਂ ਨੇ ਬੜੇ ਪਿਆਰ ਦੇ ਨਾਲ ਇਹ ਵਾਹ ਲਾਈ ਕਿ ਗੁਰੂ ਬਾਲਕ ਦੇ ਮੂੰਹੋਂ ਇਹ ਅਸੀਸ ਨਿਕਲ ਜਾਵੇ ਕਿ ਇਸ ਬੀਬੀ ਦੇ ਘਰ ਬੱਚੇ ਜੰਮ ਪੈਣ। ਕਿਸ ਬੀਬੀ ਦੇ? ਕੋਈ ਆਪਣੇ ਵਿੱਚੋਂ ਬੀਬੀ ਲੈ ਆਈਆਂ ਸਨ ਜਿਸ ਨੂੰ ਪੁੱਤਰ ਖਿਡਾਉਣ ਦੀ ਬੜੀ ਰੀਝ ਆਉਂਦੀ ਸੀ। ਜਦ ਸਾਰੀਆਂ ਬੀਬੀਆਂ ਨੇ ਫੁਲਾਉਣੀਆਂ ਦੇ ਦੇ ਕੇ ਫੁਲਾਇਆ, ਹੇ ਗੁਰੂ ਕੇ ਨੰਦਨ ਜੀ, ਇਸ ਬੀਬੀ ਨੂੰ ਕਹਿ ਦਿਓ ਜਾ ਤੇਰੀ ਗੋਦੀ ਬੇਟਾ ਖੇਲੇਗਾ। ਤਦ ਝੱਟ ਹਾਸੇ ਖੇਡੇ ਦਾ ਚਿਹਰਾ ਵੱਟ ਗਿਆ। ਸਿਆਣੇ ਕਿਸੇ ਵੱਡੇ ਗਿਆਨੀ ਵਾਂਗ ਗੱਲਾਂ ਕਰਨ ਲੱਗ ਪਏ। ਆਖਣ ਲੱਗੇ, ਇਹਦੇ ਕਰਮ ਜਾਣਨ, ਕਰਮ ਹੋਏ ਤਾਂ ਬੇਟਾ ਹੋ ਜਾਸੀ, ਮੈਂ ਕਿਉਂ ਆਖਾਂ ਪੁੱਤਰ ਜੰਮੇ। ਸਾਰੇ ਹੈਰਾਨ ਹੋ ਗਏ ਕਿ ਬਾਲਕੇ ਉਮਰਾਂ ਤਾਂ ਦੇਖੋ ਕਿ ਕਿਸੇ ਦੀ ਫੁਲਾਉਣੀ ਵਿੱਚ ਨਹੀਂ ਆਇਆ ਤੇ ਕੈਸੀ ਗੱਲ ਪੱਕੀ ਦਨਾਈ ਦੀ ਕਰ ਦਿੱਤੀ। ਇਸੇ ਤਰ੍ਹਾਂ ਇੱਕ ਦਿਨ ਮਾਤਾ ਜੀ ਨੂੰ ਬੇਨਤੀ ਕੀਤੀ ਗਈ ਕਿ ਸਾਹਿਬਜ਼ਾਦੇ ਦੇ ਮੂੰਹੋਂ ਇਸ ਬੀਬੀ ਨੂੰ, ਜਿਸ ਨੂੰ ਉਹ ਨਾਲ ਲਿਆਈਆਂ ਹਨ, ਅਸੀਸ ਲੈ ਦਿਓ ਕਿ ਇਹ ਪੁੱਤਰ ਖਿਡਾਵੇ। ਜਦ ਆਪ ਜੀ ਖੇਡਦੇ ਖੇਡਦੇ ਆਏ ਤਾਂ ਮਾਤਾ ਜੀ ਨੇ ਪਿਆਰ ਦੇ ਕੇ ਕਿਹਾ, ਬੇਟਾ, ਇਹ ਤੇਰੇ ਪਿਤਾ ਗੁਰੂ ਜੀ ਦੇ ਸਿੱਖ ਹਨ, ਅਸੀਸ ਦਿਓ, ਕਹੋ ਜਾ ਤੇਰੀ ਗੋਦੀ ਪੁੱਤਰ ਖੇਲੇਗਾ। ਤਾਂ ਉਸੇ ਬਾਲਕ ਲੀਲਾ ਦੇ ਰੰਗ ਵਿੱਚ ਤਾੜੀ ਮਾਰ ਕੇ ਹੱਸਦੇ, ਅੰਮਾ ਪੁੱਤਰ ਐਵੇਂ ਦੇ ਦਈਏ? ਇਹਨਾਂ ਕੋਲ ਕਈ ਕਿਸ਼ਤੀਆਂ ਹਨ, ਇੱਕ ਜੋ ਸਭ ਤੋਂ ਸੋਹਣੀ ਹੈ ਮੈਨੂੰ ਦੇ ਦੇਣ, ਫਿਰ ਇੱਕ ਪੁੱਤਰ ਕੀ ਪੰਜ ਲੈ ਜਾਓ। ਉਸ ਸਿਆਣੀ ਨੇ ਮੱਥਾ ਟੇਕਿਆ, ਖੁਸ਼ ਹੋ ਗਈ ਕਿ ਮੈਨੂੰ ਅਸੀਸ ਮਿਲ ਗਈ ਹੈ। ਉਸ ਦੀਆਂ ਸਾਥਣਾਂ ਨੇ ਕਿਹਾ ਕਿ ਸਾਹਿਬਜ਼ਾਦੇ ਜੀ, ਉਹ ਕਿਸ਼ਤੀ ਹੁਣ ਤੋਂ ਆਪ ਦੀ ਹੋ ਗਈ, ਅਸਾਂ ਭੇਟ ਕਰ ਦਿੱਤੀ ਹੈ। ਨਿੱਕੀ ਜਿਹੀ ਛੜੀ ਹੱਥ ਵਿੱਚ ਸੀ। ਉਸ ਬੀਬੀ ਦੇ ਸਿਰ 'ਤੇ ਪੰਜ ਨਿੱਕੀਆਂ ਨਿੱਕੀਆਂ ਠੋਕਰਾਂ ਦੇ ਕੇ ਬੋਲੇ, ਇੱਕ ਨਹੀਂ ਪੰਜ ਹੋਣਗੇ। ਘਰ ਜਾ ਕੇ ਉਸ ਬੀਬੀ ਨੇ ਆਪਣੇ ਪਤੀ ਨੂੰ ਕਿਹਾ, ਉਹ ਬੜਾ ਸ਼ਾਹ ਸੀ ਤੇ ਬੇੜੀਆਂ ਦਾ ਮਾਲਕ ਸੀ।
ਗੁਰ ਦਾ ਸਿੱਖ ਸੀ। ਉਸ ਨੇ ਧੰਨ ਭਾਗ ਸਮਝ ਕੇ ਗੁਰੂ ਬਾਲਕ ਦੇ ਮੂੰਹੋਂ ਸ਼ੁਕਰ ਹੈ ਨਿੱਕੀ ਜਿਹੀ ਮੰਗ ਨਿਕਲੀ, ਨਹੀਂ ਤਾਂ ਗੁਰ ਦਾਤੇ ਹਨ, ਕਦੇ ਕੁਛ ਨਹੀਂ ਮੰਗਦੇ। ਉਸੇ ਦਿਨ ਇੱਕ ਸੋਹਣੀ ਸੁਬਕ ਸੈਰ ਕਰਨ ਵਾਲੀ ਕੀਮਤੀ ਕਿਸ਼ਤੀ ਆਪ ਜੀ ਨੂੰ ਭੇਟਾ ਕਰ ਦਿੱਤੀ ਗਈ। ਇਹ ਵੀ ਦੱਸਦਾ ਹੈ ਕਿ ਸਮਾਂ ਪਾ ਕੇ ਉਸ ਦੇ ਘਰ ਪੰਜ ਪੁੱਤਰ ਹੀ ਹੋਏ ਸਨ। ਗੁਰੂ ਜੀ ਦੇ ਘਰ ਤੋਂ ਥੋੜ੍ਹੀ ਦੂਰ ਇੱਕ ਬੁੱਢੀ ਮਾਈ ਵੱਸਦੀ ਸੀ। ਉਹ ਚਰਖਾ ਕੱਤਦੀ ਹੁੰਦੀ ਸੀ। ਕਦੇ-ਕਦੇ ਮੌਜ ਵਿੱਚ ਆ ਕੇ ਆਪ ਉਸ ਦੇ ਕੋਲ ਲੁਕ ਕੇ ਜਾ ਕੇ ਉਸ ਦੇ ਮੋਢਿਆਂ 'ਤੇ ਪੂਣੀਆਂ ਦੀ ਪਟਾਰੀ ਫੜ ਕੇ ਸਭ ਕੁਛ ਖਿਲਾਰ ਦਿੰਦੇ ਤੇ ਆਪ ਨੱਸ ਜਾਂਦੇ। ਬੁੱਢੀ ਨੇ ਸ਼ੂਸ਼ਕ ਲੈ ਕੇ ਮਗਰ ਭੱਜਣਾ। ਜਿਸ ਵੇਲੇ ਨੇੜੇ ਆਵੇ ਤਾਂ ਸੋਹਣੇ ਬਾਲਕ ਨੇ ਉੱਠ ਭੱਜਣਾ, ਫਿਰ ਖੜ੍ਹੇ ਹੋ ਜਾਣਾ, ਫਿਰ ਭੱਜਣਾ, ਫੜਾਈ ਦੇਣ ਵਾਲੇ ਹੋ ਕੇ ਫਿਰ ਫੜਾਈ ਨਾ ਦੇਣਾ। ਇਸ ਤਰ੍ਹਾਂ ਇੱਕ ਦਿਨ ਮਾਈ ਗਈ ਉਲਾਂਭਾ ਲੈ ਕੇ ਮਾਤਾ ਗੁਜਰੀ ਜੀ ਕੋਲ, ਜਾ ਸ਼ਿਕਾਇਤਾਂ ਲਾਈਆਂ ਵਧ-ਵਧ ਕੇ। ਮਾਤਾ ਜੀ ਨੇ ਉਸ ਨੂੰ ਕੁਛ ਕੱਪੜੇ ਦਿੱਤੇ, ਕੁਛ ਰੁਪਏ ਦਿੱਤੇ। ਮਾਈ ਪ੍ਰਸੰਨ ਹੋ ਗਈ, ਅਸੀਸਾਂ ਦੇਣ ਲੱਗ ਪਈ। ਆਖੇ ਬਾਲ ਹਨ, ਚੋਜੀ ਬਾਲ ਹਨ, ਕੋਈ ਡਰ ਨਹੀਂ, ਮੇਰੇ ਨਾਲ ਖੇਡ ਲਿਆ ਕਰੋ। ਮਾਤਾ ਜੀ ਰੱਬ ਵੱਲੋਂ ਆਏ ਬਾਲਕ ਨੂੰ ਗੁੱਸੇ ਨਹੀਂ ਸੀ ਹੋਣ ਦਿੰਦੀ। ਆਪੇ ਆਪਣੇ ਬਾਲਕੇ ਦੇ ਇਹੋ ਜਿਹੇ ਚੋਜਾਂ ਉੱਤੇ ਗੱਫੇ ਦੇ ਕੇ ਸ਼ਿਕਾਇਤਾਂ ਲਾਉਣ ਵਾਲਿਆਂ ਨੂੰ ਰਜਾ ਲੈਂਦੇ ਸੀ, ਕਿਉਂਕਿ ਉਹ ਸਮਝਦੇ ਸਨ ਕਿ ਮੇਰਾ ਗੋਬਿੰਦ ਗੋਬਿੰਦ ਦਾ ਘੱਲਿਆ ਹੈ, ਉਸ ਦਾ ਪਿਆਰਾ ਹੈ, ਉਸ ਦਾ ਪਿਆਰਾ ਹੈ, ਰੱਬ ਜੀ ਦਾ ਪੁੱਤਰ ਹੈ, ਇਹ ਜੋ ਕੁਝ ਕਰਦਾ ਹੈ ਉਹ ਭਲਾ ਹੈ। ਇਸੇ ਮਾਈ ਬਾਬਤ ਖਿਆਲ ਹੈ ਕਿ ਇੱਕ ਦਿਨ ਮਾਤਾ ਜੀ ਨੂੰ ਕਿਹਾ, ਇਸ ਮਾਈ ਦੇ ਪੂਣੀਆਂ ਮੁੱਢੇ ਨਹੀਂ ਪਏ ਲੁਟੀਂਦੇ, ਇਸ ਦੇ ਪਾਪ ਕਰਮ ਪਏ ਲੁਟੀਂਦੇ ਨੇ। ਅੰਮੀ ਜੀ, ਇਸ ਦੀ ਗਰੀਬੀ ਪਈ ਉੱਡਦੀ ਏ, ਤੁਸੀਂ ਕਿੰਨੇ ਰੁਪਏ ਪਏ ਦਿੰਦੇ ਹੋ? ਇਸ ਤਰ੍ਹਾਂ ਦੀ ਜਦ ਕੋਈ ਉੱਚੀ ਗੱਲ ਕਰ ਦਿੰਦੇ ਤਾਂ ਲੋਕੀ ਤਾਂ ਦੰਗ ਰਹਿ ਜਾਂਦੇ, ਪਰ ਵੱਡੀ ਅੰਮੀ ਸਮਝਦੀ ਸੀ ਕਿ ਇਹ ਕੋਈ ਬੱਚਾ ਥੋੜ੍ਹੀ ਹੈ, ਇਹ ਤਾਂ ਸਾਰੀਆਂ ਅਕਲਾਂ ਦਾ ਕੋਟ ਧੁਰੋਂ ਆਇਆ ਹੈ। ਤਰ੍ਹਾਂ ਜਿਸ ਜਿਸ ਨਾਲ ਆਪ ਖੇਲੇ ਜਾਂ ਛੇੜਖਾਨੀਆਂ ਕੀਤੀਆਂ, ਸਭ ਨੂੰ ਤਾਰਿਆ ਸੀ। ਉਹ ਛੇੜਖਾਨੀਆਂ ਕਰਦੇ ਹੀ ਤਾਂ ਸਨ ਜੋ ਮੈਂ ਹਾਸੇ ਖੇਡੇ ਇਹਨਾਂ ਦੇ ਭਲੇ ਕਰ ਦਿਆਂ ਤੇ ਪਾਪ ਨਾਸ਼ ਹੋ ਜਾਵਣ।